ਓਮ ਸ਼ਾਂਤੀ। ਅੱਜ ਸੁਣਦੇ ਹਾਂ ਬਾਈ ਮਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਸੀਂ ਕਰਮਾਤੀਤ ਬਣ ਕੇ ਜਾਣਾ ਹੈ। ਇਸ ਲਈ ਅੰਦਰ ਕੋਈ ਵੀ ਫਲੋ ਯਾਨੀ ਕਮੀ ਨਹੀਂ ਰਹਿਣੀ ਚਾਹੀਦੀ। ਆਪਣੀ ਜਾਂਚ ਕਰਕੇ ਕਮੀਆਂ ਨਿਕਾਲਦੇ ਜਾਓ। ਪ੍ਰਸ਼ਨ ਹੈ, ਕਿਸ ਅਵਸਥਾ ਨੂੰ ਜਮਾਨ ਵਿੱਚ ਮਿਹਨਤ ਲੱਗਦੀ ਹੈ, ਉਸ ਦਾ ਪੁਰਸ਼ਾਰਥ ਕੀ ਹੈ? ਕਿਸ ਅਵਸਥਾ ਨੂੰ ਜਮਾਨ ਵਿੱਚ ਮਿਹਨਤ ਲੱਗਦੀ ਹੈ, ਉਸ ਦਾ ਪੁਰਸ਼ਾਰਥ ਕੀ ਹੈ? ਉੱਤਰ, ਇਹਨਾਂ ਅੱਖਾਂ ਨਾਲ ਦੇਖਣ ਵਾਲੀ ਕੋਈ ਚੀਜ਼ ਸਾਹਮਣੇ ਨਾ ਆਏ, ਦੇਖਦੇ ਹੋਏ ਵੀ ਨਾ ਦੇਖੋ, ਦੇਹ ਵਿੱਚ ਰਹਿੰਦੇ ਦੇਹੀ ਅਭਿਮਾਨੀ ਬਣੋ। ਇਹ ਅਵਸਥਾ ਜਮਾਨ ਵਿੱਚ ਟਾਈਮ ਲੱਗਦਾ ਹੈ। ਬੁੱਧੀ ਵਿੱਚ ਸਿਵਾਏ ਬਾਪ ਤੇ ਘਰ ਦੇ ਹੋਰ ਕੋਈ ਵੀ ਚੀਜ਼ ਯਾਦ ਨਾ ਆਵੇ। ਇਸ ਦੇ ਲਈ ਅੰਤਰਮੁਖੀ ਹੋ ਆਪਣੀ ਜਾਂਚ ਕਰਨੀ ਹੈ, ਆਪਣਾ ਚਾਰਟ ਰੱਖਣਾ ਹੈ। ਓਮ ਸ਼ਾਂਤੀ। ਮਿੱਠੇ ਮਿੱਠੇ ਸਿੱਕੀਲਧੇ ਬੱਚੇ ਇਹ ਤਾਂ ਜਾਣਦੇ ਨੇ ਅਸੀਂ ਆਪਣੀ ਰਾਜਧਾਨੀ ਸਥਾਪਨ ਕਰ ਰਹੇ ਹਾਂ, ਉਸ ਵਿੱਚ ਰਾਜਾ ਵੀ ਨੇ, ਪਰਜਾ ਵੀ ਹੈ। ਪੁਰਸ਼ਾਰਥ ਤਾਂ ਸਭ ਕਰਦੇ ਨੇ, ਪਰ ਜੋ ਜ਼ਿਆਦਾ ਪੁਰਸ਼ਾਰਥ ਕਰਦੇ ਉਹ ਵੱਡੀ ਪ੍ਰਾਈਜ਼ ਲੈਂਦੇ ਨੇ। ਇਹ ਕਾਮਨ ਕਾਇਦਾ ਹੈ, ਇਹ ਕੋਈ ਨਵੀਂ ਗੱਲ ਨਹੀਂ। ਇਸ ਨੂੰ ਦੈਵੀ ਬਗੀਚਾ ਕਹੋ, ਰਾਜਧਾਨੀ ਕਹੋ। ਹੁਣ ਇਹ ਹੈ ਕਲਯੁਗੀ ਬਗੀਚਾ ਅਥਵਾ ਕੰਡਿਆਂ ਦਾ ਜੰਗਲ। ਇਸ ਵਿੱਚ ਕੋਈ ਬਹੁਤ ਫਲ ਦੇਣ ਵਾਲੇ ਝਾੜ ਹੁੰਦੇ, ਕੋਈ ਘੱਟ ਦੇਣ ਵਾਲੇ ਹੁੰਦੇ ਨੇ, ਕੋਈ ਘੱਟ ਰਸ ਵਾਲੇ ਅੰਬ ਹੁੰਦੇ, ਕੋਈ ਕਿਵੇਂ ਹੁੰਦੇ ਨੇ। ਫੁੱਲਾਂ ਦੇ ਫਲਾਂ ਦੇ ਅਜਿਹੇ ਵੱਖ-ਵੱਖ ਪ੍ਰਕਾਰ ਦੇ ਝਾੜ ਹੁੰਦੇ ਨੇ। ਉਵੇਂ ਤੁਸੀਂ ਵੀ ਬੱਚੇ ਨੰਬਰਵਾਰ ਪੁਰਸ਼ਾਰਥ ਅਨੁਸਾਰ ਹੋ। ਕੋਈ ਤਾਂ ਬਹੁਤ ਚੰਗਾ ਫਲ ਦਿੰਦੇ, ਕੋਈ ਹਲਕਾ ਫਲ ਦਿੰਦੇ, ਵੱਖ-ਵੱਖ ਝਾੜ ਹੁੰਦੇ ਨੇ ਨਾ। ਇਹ ਫਲ ਦੇਣ ਵਾਲਾ ਬਗੀਚਾ ਹੈ। ਇਸ ਸਮੇਂ ਦੈਵੀ ਝਾੜ ਦੀ ਸਥਾਪਨਾ ਹੋ ਰਹੀ ਹੈ, ਫੁੱਲਾਂ ਦੇ ਬਗੀਚੇ ਦੀ ਸਥਾਪਨਾ ਹੋ ਰਹੀ ਹੈ। ਕਲਪ ਪਹਿਲੇ ਮਿਸਲ ਆਹਿਸਤੇ ਆਹਿਸਤੇ ਮਿੱਠੇ ਖੁਸ਼ਬੂਦਾਰ ਬਣ ਰਹੇ ਹੋ, ਪਰ ਨੰਬਰਵਾਰ ਪੁਰਸ਼ਾਰਥ ਅਨੁਸਾਰ ਸਭ ਵੈਰਾਈਟੀ ਨੇ ਨਾ। ਬਾਬਾ ਕੋਲ ਆਉਂਦੇ ਨੇ ਬਾਪ ਦਾ ਮੁਖੜਾ ਦੇਖਣ। ਇਹ ਵੀ ਜ਼ਰੂਰ ਸਮਝਦੇ ਹੋ ਕਿ ਬਾਬਾ ਸਾਨੂੰ ਹੁਣ ਸਵਰਗ ਦਾ ਮਾਲਿਕ ਬਣਾਉਂਦੇ ਨੇ। ਬੱਚਿਆਂ ਨੂੰ ਇਹ ਪੱਕਾ ਨਿਸ਼ਚੈ ਹੈ, ਬੇਹੱਦ ਦਾ ਬਾਪ ਸਾਨੂੰ ਬੇਹੱਦ ਦਾ ਮਾਲਿਕ ਬਣਾ ਰਹੇ ਨੇ। ਮਾਲਿਕ ਬਣਨ ਨਾਲ ਖੁਸ਼ੀ ਹੁੰਦੀ ਹੈ ਨਾ। ਹੱਦ ਦੇ ਮਾਲਿਕਪਣੇ ਵਿੱਚ ਦੁੱਖ ਹੈ।
ਇਹ ਖੇਲ ਸੁੱਖ ਦੁੱਖ ਦਾ ਬਣਿਆ ਹੋਇਆ ਹੈ, ਭਾਰਤ ਵਾਸੀਆਂ ਦੇ ਲਈ ਹੈ। ਬੱਚਿਆਂ ਨੂੰ ਬਾਬਾ ਕਹਿਣ, ਪਹਿਲੇ ਬੱਚੇ ਆਪਣਾ ਘਰ ਪਰਿਵਾਰ ਸੰਭਾਲੋ। ਘਰ ਵਿੱਚ ਧਨੀ ਦੀ ਨਜ਼ਰ ਰਹਿੰਦੀ ਹੈ। ਬਾਪ ਵੀ ਇੱਕ ਇੱਕ ਬੱਚੇ ਨੂੰ ਬੈਠ ਦੇਖਦੇ ਨੇ, ਇਸ ਵਿੱਚ ਕਿਹੜੇ ਗੁਣ ਨੇ, ਕਿਹੜੇ ਅਵਗੁਣ ਨੇ, ਬਾਬਾ ਖੁਦ ਜਾਣਦੇ ਨੇ। ਬਾਬਾ ਕਹੇ ਬੱਚੇ ਤੁਸੀਂ ਆਪਣੀ ਖਾਮੀਆਂ ਆਪੇ ਹੀ ਲਿਖ ਕੇ ਆਓ ਤਾਂ ਝੱਟ ਲਿਖ ਸਕਦੇ ਹੋ। ਅਸੀਂ ਆਪਣੇ ਵਿੱਚ ਕੀ ਕੀ ਖਾਮੀ ਸਮਝਦੇ ਹਾਂ, ਕੋਈ ਨਾ ਕੋਈ ਖਾਮੀ ਜ਼ਰੂਰ ਹੈ। ਸੰਪੂਰਨ ਕੋਈ ਬਣਿਆ ਨਹੀਂ ਹੈ, ਬਣਨਾ ਜ਼ਰੂਰ ਹੈ। ਕਲਪ ਪਹਿਲੇ ਵੀ ਬਣੇ ਸੀ, ਇਸ ਵਿੱਚ ਸੰਸ਼ੇ ਦੀ ਗੱਲ ਨਹੀਂ। ਇਹ ਦੱਸਣ ਨਾਲ ਬਾਬਾ ਉਸ ਤੇ ਫਿਰ ਸਮਝਾਣਗੇ। ਇਸ ਸਮੇਂ ਬਹੁਤ ਖਾਮੀਆਂ ਨੇ। ਮੁੱਖ ਖਾਮੀ ਹੈ ਦੇਹ ਅਭਿਮਾਨ ਦੇ ਕਾਰਨ ਉਹ ਬਹੁਤ ਹੈਰਾਨ ਕਰਦੀ ਹੈ, ਅਵਸਥਾ ਨੂੰ ਅੱਗੇ ਵਧਣ ਨਹੀਂ ਦਿੰਦੀ। ਇਸ ਲਈ ਪੂਰੀ ਤਰ੍ਹਾਂ ਪੁਰਸ਼ਾਰਥ ਕਰਨਾ ਹੈ। ਇਹ ਸਰੀਰ ਵੀ ਛੱਡ ਕੇ ਜਾਣਾ ਹੈ। ਦੈਵੀ ਗੁਣ ਇੱਥੇ ਹੀ ਧਾਰਨ ਕਰਕੇ ਜਾਣੇ ਨੇ ਕਰਮਾਤੀਤ ਅਵਸਥਾ ਵਿੱਚ ਜਾਣ ਦੇ ਲਈ। ਬਾਬਾ ਅਰਥ ਸਮਝਾ ਰਹੇ ਨੇ, ਕਰਮਾਤੀਤ ਹੋ ਕੇ ਜਾਣਾ ਹੈ। ਕੋਈ ਵੀ ਫਲੋ ਦਾਗ ਨਾ ਰਵੇ, ਕਿਉਂਕਿ ਤੁਸੀਂ ਹੀਰਾ ਬਣਦੇ ਹੋ। ਸਾਡੇ ਵਿੱਚ ਕੀ ਕੀ ਫਲੋ ਹੈ ਇਹ ਤਾਂ ਹਰ ਕੋਈ ਜਾਣਦਾ ਹੈ, ਕਿਉਂਕਿ ਤੁਸੀਂ ਚੇਤਨ ਹੋ। ਜੜ ਹੀਰੇ ਵਿੱਚ ਫਲੋ ਹੋਵੇਗਾ, ਉਹ ਨਿਕਾਲ ਥੋੜੀ ਸਕਣਗੇ। ਤੁਸੀਂ ਚੇਤਨ ਹੋ, ਤੁਸੀਂ ਇਸ ਫਲੋ ਨੂੰ ਨਿਕਾਲ ਸਕਦੇ ਹੋ। ਤੁਸੀਂ ਕੋੜੀ ਤੋਂ ਹੀਰੇ ਜਿਹਾ ਬਣਦੇ ਹੋ। ਤੁਸੀਂ ਆਪਣੇ ਆਪ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਸਰਜਨ ਪੁੱਛਦੇ ਨੇ ਕਿਹੜਾ ਫਲੋ ਹੈ ਜੋ ਤੁਹਾਨੂੰ ਅਟਕਾਉਂਦਾ ਹੈ, ਅੱਗੇ ਵਧਣ ਨਹੀਂ ਦਿੰਦਾ। ਫਲੋਲੈਸ ਯਾਨੀ ਦਾਗ ਰਹਿਤ ਪਿਛਾੜੀ ਵਿੱਚ ਬਣਨਾ ਹੈ। ਜੇਕਰ ਫਲੋ ਨਹੀਂ ਨਿਕਲਦਾ ਤਾਂ ਹੀਰੇ ਦੀ ਵੈਲਿਊ ਘੱਟ ਹੋ ਜਾਂਦੀ ਹੈ। ਇਹ ਸਭ ਹੁਣ ਨਿਕਾਲਣੀ ਹੈ। ਇਹ ਬਾਬਾ ਵੀ, ਬ੍ਰਹਮਾ ਬਾਬਾ ਵੀ ਪੱਕਾ ਜੌਹਰੀ ਸੀ ਨਾ। ਸਾਰੀ ਉਮਰ ਇਹਨਾਂ ਅੱਖਾਂ ਨਾਲ ਹੀਰੇ ਦੇਖੇ। ਅਜਿਹਾ ਕੋਈ ਜੌਹਰੀ ਨਹੀਂ ਹੋਏਗਾ ਜਿਸ ਨੂੰ ਐਨਾ ਹੀਰੇ ਪਰਖਣ ਦਾ ਸ਼ੌਕ ਹੋਵੇ। ਤੁਸੀਂ ਹੀਰੇ ਬਣ ਰਹੇ ਹੋ, ਜਾਣਦੇ ਹੋ ਕੋਈ ਨਾ ਕੋਈ ਫਲੋ ਜ਼ਰੂਰ ਹੈ। ਸੰਪੂਰਨ ਹਾਲੇ ਬਣੇ ਨਹੀਂ ਹਾਂ। ਸੰਪੂਰਨ ਬਣਾਂਗੇ ਜਦੋਂ ਫਲੋ ਨਿਕਾਲ ਦਿਆਂਗੇ। ਸੋ ਬਣਾਂਗੇ ਜ਼ਰੂਰ ਜਦੋਂ ਪੂਰਾ ਪੁਰਸ਼ਾਰਥ ਕਰਾਂਗੇ, ਕਿਉਂਕਿ ਹੀਰੇ ਜਿਹਾ ਬਣਨਾ ਜ਼ਰੂਰ ਹੈ। ਬਾਪ ਕਹਿੰਦੇ ਨੇ ਤੁਹਾਡੀ ਅਵਸਥਾ ਅਜਿਹੀ ਪੱਕੀ ਹੋ ਜਾਵੇ ਜੋ ਸਰੀਰ ਛੁੱਟਣ ਸਮੇਂ ਅੰਤ ਵਿੱਚ ਕੋਈ ਯਾਦ ਨਾ ਆਵੇ। ਇਹ ਤਾਂ ਕਲੀਅਰ ਹੈ। ਮਿੱਤਰ ਸੰਬੰਧੀ ਸਭ ਨੂੰ ਭੁੱਲ ਜਾਣਾ ਹੈ, ਸੰਬੰਧ ਰੱਖਣਾ ਹੈ ਸਿਰਫ ਇੱਕ ਬਾਪ ਦੇ ਨਾਲ।
ਹੁਣ ਤੁਸੀਂ ਹੀਰਾ ਬਣ ਰਹੇ ਹੋ। ਇਹ ਜਵਾਹਰਾਤ ਦੀ ਦੁਕਾਨ ਹੈ। ਤੁਸੀਂ ਹਰ ਇੱਕ ਹੀਰਾ ਹੋ, ਹਰ ਇੱਕ ਜੋਹਰੀ ਵੀ ਹੋ। ਇਹ ਗੱਲਾਂ ਦੂਜਾ ਕੋਈ ਜਾਣਦਾ ਨਹੀਂ, ਤੁਸੀਂ ਜਾਣਦੇ ਹੋ। ਹਰ ਇੱਕ ਦੀ ਦਿਲ ਵਿੱਚ ਹੈ। ਅਸੀਂ ਵਿਸ਼ਵ ਦਾ ਮਾਲਿਕ ਬਣ ਰਹੇ ਹਾਂ ਪੁਰਸ਼ਾਰਥ ਅਨੁਸਾਰ। ਜਿਨ੍ਹਾਂ ਨੂੰ ਉੱਚ ਪਦ ਮਿਲਦਾ ਹੈ, ਜ਼ਰੂਰ ਉਹਨਾਂ ਨੇ ਪੁਰਸ਼ਾਰਥ ਕੀਤਾ ਹੈ। ਹੈ ਤਾਂ ਤੁਹਾਡੇ ਵਿੱਚ ਹੀ ਨਾ। ਤੁਸੀਂ ਬੱਚਿਆਂ ਨੂੰ ਐਨਾ ਪੁਰਸ਼ਾਰਥ ਕਰਨਾ ਹੈ। ਇਸ ਲਈ ਬਾਬਾ ਇੱਕ ਇੱਕ ਬੱਚੇ ਨੂੰ ਦੇਖਦੇ ਰਹਿੰਦੇ ਨੇ। ਜਿਵੇਂ ਫੁੱਲਾਂ ਨੂੰ ਦੇਖਿਆ ਜਾਂਦਾ ਹੈ, ਕਿਹੋ ਜਿਹਾ ਖੁਸ਼ਬੂਦਾਰ ਫੁੱਲ ਹੈ, ਇਹ ਕਿਹੋ ਜਿਹਾ ਹੈ, ਇਸ ਵਿੱਚ ਬਾਕੀ ਕਿੰਨੀ ਫਲੋ ਹੈ। ਕਿਉਂਕਿ ਤੁਸੀਂ ਚੇਤਨ ਹੋ। ਚੇਤਨ ਹੀਰਾ ਜਾਣ ਸਕਦਾ ਹੈ ਸਾਡੇ ਵਿੱਚ ਕੀ ਕੀ ਖਾਮੀ ਹੈ, ਜੋ ਬਾਪ ਤੋਂ ਬੁੱਧੀ ਯੋਗ ਤੁੜਾ ਕੇ ਕਿਤੇ ਨਾ ਕਿਤੇ ਭਟਕਾਉਂਦੇ ਨੇ। ਬਾਪ ਕਹਿੰਦੇ ਨੇ, ਬੱਚੇ ਮਮੇਕਮ ਯਾਦ ਕਰੋ, ਦੂਜਾ ਕੋਈ ਯਾਦ ਨਾ ਆਏ। ਗ੍ਰਸਤ ਵਿਵਹਾਰ ਵਿੱਚ ਰਹਿੰਦੇ ਇੱਕ ਬਾਪ ਨੂੰ ਯਾਦ ਕਰਨਾ ਹੈ। ਇਹਨਾਂ ਦੀ ਭੱਠੀ ਬਣਨੀ ਸੀ ਜੋ ਤਿਆਰ ਹੋ ਨਿਕਲੇ ਸਰਵਿਸ ਦੇ ਲਈ। ਦੇਖਦੇ ਨੇ ਪੁਰਾਣੇ ਪੁਰਾਣੇ ਨੇ ਜੋ ਉਹ ਚੰਗੀ ਸਰਵਿਸ ਕਰ ਰਹੇ ਨੇ। ਥੋੜੇ ਨਵੇਂ ਵੀ ਐਡ ਹੁੰਦੇ ਜਾਂਦੇ ਨੇ। ਪੁਰਾਣਿਆਂ ਦੀ ਭੱਠੀ ਬਣਨੀ ਜ਼ਰੂਰ ਸੀ। ਭਲੇ ਪੁਰਾਣੇ ਨੇ, ਖਾਮੀਆਂ ਜ਼ਰੂਰ ਹੈ। ਹਰ ਇੱਕ ਆਪਣੀ ਦਿਲ ਤੋਂ ਸਮਝਦੇ ਨੇ। ਬਾਬਾ ਜੋ ਅਵਸਥਾ ਬਣਾਉਣ ਦੇ ਲਈ ਕਹਿੰਦੇ ਨੇ, ਉਹ ਹਾਲੇ ਬਣੀ ਨਹੀਂ। ਏਮ ਆਬਜੈਕਟ ਬਾਪ ਸਮਝਾਉਂਦੇ ਨੇ। ਸਭ ਤੋਂ ਜ਼ਿਆਦਾ ਖਾਦ ਹੈ ਦੇਹ ਅਭਿਮਾਨ ਦੀ, ਤਾਂ ਹੀ ਦੇਹ ਦੀ ਤਰਫ ਬੁੱਧੀ ਚਲੀ ਜਾਂਦੀ ਹੈ। ਦੇਹ ਹੁੰਦੇ ਵੀ ਦੇਹੀ ਅਭਿਮਾਨੀ ਬਣਨਾ ਹੈ। ਇਹਨਾਂ ਅੱਖਾਂ ਤੋਂ ਦੇਖਣ ਵਾਲੀ ਚੀਜ਼ ਕੋਈ ਸਾਹਮਣੇ ਨਾ ਆਏ, ਅਜਿਹੀ ਅਵਸਥਾ ਜਮਾਨੀ ਹੈ। ਸਾਡੀ ਬੁੱਧੀ ਵਿੱਚ ਸਿਵਾਏ ਇੱਕ ਬਾਪ ਦੇ, ਸ਼ਾਂਤੀ ਧਾਮ ਦੇ ਔਰ ਕੁਛ ਵੀ ਵਸਤੂ ਯਾਦ ਨਾ ਆਏ। ਕੁਝ ਵੀ ਨਾਲ ਨਹੀਂ ਲੈ ਜਾਣਾ। ਪਹਿਲੇ ਪਹਿਲੇ ਅਸੀਂ ਨਵੇਂ ਸੰਬੰਧ ਵਿੱਚ ਆਏ, ਹੁਣ ਹੈ ਪੁਰਾਣਾ ਸੰਬੰਧ। ਪੁਰਾਣੇ ਸੰਬੰਧ ਦੀ ਜ਼ਰਾ ਵੀ ਯਾਦ ਨਾ ਆਏ। ਗਾਇਨ ਵੀ ਹੈ, ਅੰਤਕਾਲ ਜੋ ਇਸਤਰੀ ਸਿਮਰੇ, ਇਹ ਹੁਣ ਦੀ ਗੱਲ ਹੈ। ਗੀਤ ਤਾਂ ਕਲਯੁਗੀ ਮਨੁੱਖਾਂ ਨੇ ਬਣਾਏ ਹੈ, ਪਰ ਉਹ ਸਮਝਦੇ ਥੋੜੀ ਨੇ। ਮੂਲ ਗੱਲ ਬਾਬਾ ਸਮਝਾਉਂਦੇ ਨੇ, ਇੱਕ ਬਾਪ ਦੇ ਸਿਵਾਏ ਹੋਰ ਕੋਈ ਯਾਦ ਨਾ ਆਵੇ। ਇੱਕ ਬਾਪ ਦੀ ਯਾਦ ਨਾਲ ਤੁਹਾਡੇ ਪਾਪ ਕੱਟ ਜਾਣਗੇ, ਪਵਿੱਤਰ ਹੀਰਾ ਬਣੋਗੇ। ਕੋਈ ਕੋਈ ਪੱਥਰ ਵੀ ਬਹੁਤ ਵੈਲਿਊਬਲ ਹੁੰਦੇ ਨੇ, ਮਾਣਿਕ ਵੀ ਵੈਲਿਊਬਲ ਹੁੰਦੇ ਨੇ। ਬਾਪ ਆਪਣੇ ਤੋਂ ਵੀ ਬੱਚਿਆਂ ਦੀ ਵੈਲਿਊ ਉੱਚੀ ਕਰਦੇ ਨੇ। ਆਪਣੀ ਜਾਂਚ ਕਰਨੀ ਹੈ। ਬਾਪ ਕਹਿੰਦੇ ਨੇ, ਅੰਤਰਮੁਖੀ ਹੋ ਕੇ ਆਪਣੇ ਆਪ ਨੂੰ ਦੇਖੋ, ਸਾਡੇ ਵਿੱਚ ਕੋਈ ਖਾਮੀ ਹੈ, ਕਿਤੇ ਤੱਕ ਦੇਹ ਅਭਿਮਾਨ ਹੈ। ਬਾਬਾ ਪੁਰਸ਼ਾਰਥ ਦੇ ਲਈ ਵੱਖ-ਵੱਖ ਯੁਕਤੀਆਂ ਸਮਝਾਉਂਦੇ ਰਹਿੰਦੇ ਨੇ। ਜਿੰਨਾ ਹੋ ਸਕੇ ਇੱਕ ਦੀ ਯਾਦ ਰਹੇ। ਭਲੇ ਕਿੰਨੇ ਵੀ ਪਿਆਰੇ ਖੂਬਸੂਰਤ ਬੱਚੇ ਬਹੁਤ ਲਵਲੀ ਨੇ, ਤਾਂ ਵੀ ਕਿਸੇ ਦੀ ਯਾਦ ਨਾ ਆਵੇ। ਇੱਥੋਂ ਦੀ ਕੋਈ ਚੀਜ਼ ਵੀ ਯਾਦ ਨਾ ਆਵੇ। ਕੋਈ ਕੋਈ ਦਾ ਬੱਚਿਆਂ ਵਿੱਚ ਮੋਹ ਮੋਹ ਰਹਿੰਦਾ ਹੈ। ਬਾਪ ਕਹਿੰਦੇ ਨੇ ਉਹਨਾਂ ਸਾਰਿਆਂ ਤੋਂ ਮੋਹ ਹਟਾ ਕੇ ਮਮੇਕਮ ਯਾਦ ਕਰੋ, ਇੱਕ ਦੀ ਯਾਦ ਰੱਖੋ। ਇੱਕ ਲਵਲੀ ਬਾਪ ਨਾਲ ਹੀ ਯੋਗ ਰੱਖਣਾ ਹੈ, ਉਹਨਾਂ ਤੋਂ ਸਭ ਕੁਝ ਮਿਲ ਜਾਂਦਾ ਹੈ। ਯੋਗ ਨਾਲ ਤੁਸੀਂ ਲਵਲੀ ਬਣਦੇ ਹੋ, ਲਵਲੀ ਆਤਮਾ ਬਣਦੀ ਹੈ। ਬਾਪ ਲਵਲੀ ਪਿਓਰ ਹੈ ਨਾ। ਆਤਮਾ ਨੂੰ ਲਵਲੀ ਪਿਓਰ ਬਣਾਉਣ ਦੇ ਲਈ ਬਾਪ ਕਹਿੰਦੇ ਨੇ ਬੱਚੇ ਜਿੰਨਾ ਹੋ ਸਕੇ ਮੈਨੂੰ ਯਾਦ ਕਰੋ ਤਾਂ ਤੁਸੀਂ ਅਥਾਹ ਲਵਲੀ ਬਣ ਜਾਓਗੇ। ਤੁਸੀਂ ਐਨੇ ਲਵਲੀ ਬਣ ਜਾਂਦੇ ਹੋ ਜੋ ਦੇਵੀ ਦੇਵਤਾਵਾਂ ਦੀ ਹੁਣ ਤੱਕ ਵੀ ਪੂਜਾ ਹੋ ਰਹੀ ਹੈ। ਬਹੁਤ ਲਵਲੀ ਬਣਦੇ ਹੋ ਨਾ। ਅੱਧਾ ਕਲਪ ਤੁਸੀਂ ਪੂਜੇ ਜਾਂਦੇ ਹੋ, ਫਿਰ ਰਾਜ ਵੀ ਕਰਦੇ ਹੋ। ਤੁਸੀਂ ਖੁਦ ਹੀ ਪੁਜਾਰੀ ਬਣ ਆਪਣੇ ਚਿੱਤਰਾਂ ਨੂੰ ਪੂਜਦੇ ਹੋ। ਤੁਸੀਂ ਹੋ ਸਭ ਤੋਂ ਲਵਲੀ ਬਣਨ ਵਾਲੇ। ਪਰ ਜਦੋਂ ਲਵਲੀ ਬਾਪ ਨੂੰ ਚੰਗੀ ਤਰ੍ਹਾਂ ਯਾਦ ਕਰੋਗੇ ਤਾਂ ਲਵਲੀ ਬਣੋਗੇ। ਸਿਵਾਏ ਬਾਪ ਦੇ ਕੋਈ ਯਾਦ ਨਾ ਆਏ। ਆਪਣੀ ਜਾਂਚ ਕਰੋ। ਬਾਪ ਨੂੰ ਬੜੇ ਲਵ ਨਾਲ ਯਾਦ ਕਰਦੇ ਹਾਂ। ਬਾਪ ਦੀ ਯਾਦ ਵਿੱਚ ਪ੍ਰੇਮ ਦੇ ਆਂਸੂ ਆ ਜਾਣ। ਬਾਬਾ ਮੇਰਾ, ਤੁਹਾਡੇ ਸਿਵਾਏ ਦੂਜਾ ਕੋਈ ਨਹੀਂ, ਹੋਰ ਕੋਈ ਯਾਦ ਨਾ ਆਏ। ਮਾਇਆ ਦੇ ਤੂਫਾਨ ਨਾ ਆਉਣ। ਤੂਫਾਨ ਤਾਂ ਬਹੁਤ ਆਉਂਦੇ ਨੇ ਨਾ। ਆਪਣੇ ਉੱਪਰ ਜਾਂਚ ਰੱਖਣੀ ਹੈ। ਸਾਡਾ ਲਵ ਬਾਪ ਦੇ ਸਿਵਾਏ ਕਿਸੇ ਹੋਰ ਵੱਲ ਤਾਂ ਨਹੀਂ ਜਾਂਦਾ। ਭਲੇ ਕਿੰਨੀ ਪਿਆਰੀ ਚੀਜ਼ ਹੋਵੇ ਤਾਂ ਵੀ ਬਾਪ ਦੀ ਯਾਦ ਆਏ। ਤੁਸੀਂ ਸਭ ਇੱਕ ਮਾਸ਼ੂਕ ਦੇ ਆਸ਼ਿਕ ਬਣਦੇ ਹੋ। ਆਸ਼ਿਕ ਮਾਸ਼ੂਕ ਜੋ ਹੁੰਦੇ ਨੇ, ਇੱਕ ਦੋ ਵਾਰ ਵੇਖ ਲਿਆ ਤਾਂ ਬਸ ਸ਼ਾਦੀ ਵੀ ਨਹੀਂ ਕਰਦੇ, ਰਹਿੰਦੇ ਵੀ ਵੱਖ-ਵੱਖ ਨੇ, ਪਰ ਯਾਦ ਕਰਦੇ ਰਹਿੰਦੇ ਨੇ। ਇੱਕ ਦੋ ਦੀ ਯਾਦ ਬੁੱਧੀ ਵਿੱਚ ਰਹਿੰਦੀ ਹੈ। ਹੁਣ ਤੁਸੀਂ ਜਾਣਦੇ ਹੋ ਅਸੀਂ ਮਾਸ਼ੂਕ ਉਸ ਮਾਸ਼ੂਕ ਦੇ ਆਸ਼ਿਕ ਹਾਂ ਜੋ ਇਸ ਸਮੇਂ ਸਾਡੇ ਸਾਹਮਣੇ ਹੈ। ਉਸ ਮਾਸ਼ੂਕ ਨੂੰ ਭਗਤੀ ਮਾਰਗ ਵਿੱਚ ਬਹੁਤ ਯਾਦ ਕਰਦੇ ਸੀ। ਇੱਥੇ ਵੀ ਤੁਸੀਂ ਬਹੁਤ ਯਾਦ ਕਰਨਾ ਹੈ, ਜਦੋਂ ਕਿ ਹੁਣ ਉਹ ਸਾਡੇ ਸਨਮੁਖ ਹੈ। ਬਾਪ ਕਹਿੰਦੇ ਨੇ ਮਮੇਕਮ ਯਾਦ ਕਰੋ ਤਾਂ ਤੁਹਾਡਾ ਬੇੜਾ ਪਾਰ ਹੋ ਜਾਵੇਗਾ।
ਇਸ ਵਿੱਚ ਸੰਸ਼ੇ ਦੀ ਕੋਈ ਗੱਲ ਨਹੀਂ ਹੈ। ਭਗਵਾਨ ਨੂੰ ਯਾਦ ਕਰਨ ਦੇ ਲਈ ਭਗਤੀ ਵਿੱਚ ਕਿੰਨੀ ਭਗਤੀ ਕੀਤੀ, ਭਗਤੀ ਮਾਰਗ ਵਿੱਚ ਕਿੰਨੀ ਭਗਤੀ ਕੀਤੀ, ਯਾਦ ਕੀਤਾ। ਇੱਥੇ ਕੋਈ ਬੱਚੇ ਤਾਂ ਬਹੁਤ ਹਾਰਡੀ ਸਰਵਿਸ ਕਰਦੇ ਨੇ। ਸਰਵਿਸ ਦੇ ਲਈ ਜਿਵੇਂ ਇੱਕਦਮ ਤੜਫਦੇ ਨੇ, ਬਹੁਤ ਮਿਹਨਤ ਕਰਦੇ ਨੇ। ਇਹ ਤੁਸੀਂ ਜਾਣਦੇ ਹੋ। ਵੱਡੇ ਆਦਮੀ ਇਹਨਾਂ ਗੱਲਾਂ ਨੂੰ ਸਮਝ ਨਾ ਸਕਣ, ਪਰ ਤੁਹਾਡੀ ਮਿਹਨਤ ਵਿਅਰਥ ਨਹੀਂ ਜਾਂਦੀ। ਕੋਈ ਸਮਝ ਕੇ ਲਾਇਕ ਬੰਦੇ ਕੋਈ ਬਾਬਾ ਦੇ ਅੱਗੇ ਆਂਦੇ, ਤੁਸੀਂ ਸਮਝਦੇ ਹੋ ਇਹ ਲਾਇਕ ਹੈ ਜਾਂ ਨਹੀਂ। ਦ੍ਰਿਸ਼ਟੀ ਤਾਂ ਉਹਨਾਂ ਨੂੰ ਤੁਸੀਂ ਬੱਚਿਆਂ ਤੋਂ ਹੀ ਮਿਲਦੀ ਹੈ। ਸ਼ਿੰਗਾਰ ਕਰਨ ਵਾਲੇ ਤੁਸੀਂ ਬੱਚੇ ਹੀ ਹੋ। ਜੋ ਵੀ ਇੱਥੇ ਆਏ ਨੇ ਉਹਨਾਂ ਸਭ ਨੂੰ ਤੁਸੀਂ ਬੱਚਿਆਂ ਨੇ ਸ਼ਿੰਗਾਰ ਕਰਾਇਆ, ਬਾਬਾ ਨੇ ਤੁਹਾਨੂੰ ਕਰਾਇਆ, ਤੁਸੀਂ ਹੋਰਾਂ ਨੂੰ ਸ਼ਿੰਗਾਰ ਕਰਾ ਕੇ ਲੈ ਜਾਂਦੇ ਹੋ। ਬਾਬਾ ਫਿਰ ਉਸ ਦੀ ਆਫਰੀਨ ਵੀ ਦਿੰਦੇ ਨੇ। ਜਿਵੇਂ ਸ਼ਿੰਗਾਰ ਕੀਤਾ ਐਵੇਂ ਹੋਰਾਂ ਨੂੰ ਵੀ ਕਰਾਉਂਦੇ ਨੇ, ਬਲਕਿ ਆਪਣੇ ਤੋਂ ਵੀ ਹੋਰਾਂ ਨੂੰ ਚੰਗਾ ਕਰਾ ਸਕਦੇ ਨੇ। ਸਭ ਦੀ ਆਪਣੀ ਆਪਣੀ ਤਕਦੀਰ ਹੈ। ਕੋਈ ਕੋਈ ਸਮਝਣ ਵਾਲੇ ਸਮਝਾਉਣ ਵਾਲੇ ਤੋਂ ਵੀ ਤਿੱਖੇ ਹੋ ਜਾਂਦੇ ਨੇ। ਸਮਝਦੇ ਨੇ ਅਸੀਂ ਇਹਨਾਂ ਤੋਂ ਚੰਗਾ ਸਮਝਾ ਸਕਦੇ ਹਾਂ। ਸਮਝਾਉਣ ਦਾ ਨਸ਼ਾ ਚੜ੍ਹਦਾ ਹੈ, ਫਿਰ ਨਿਕਲ ਪੈਂਦੇ ਨੇ। ਬਾਪ ਦਾਦਾ ਦੋਨਾਂ ਦੀ ਦਿਲ ਤੇ ਚੜ੍ਹ ਜਾਂਦੇ ਨੇ। ਬਹੁਤ ਨਵੇਂ ਨਵੇਂ ਨੇ ਜੋ ਪੁਰਾਣਿਆਂ ਤੋਂ ਵੀ ਤਿੱਖੇ ਜਾਂਦੇ ਨੇ, ਕੰਡਿਆਂ ਤੋਂ ਚੰਗਾ ਫੁੱਲ ਬਣ ਜਾਂਦੇ ਨੇ। ਇਸ ਲਈ ਬਾਬਾ ਇੱਕ ਇੱਕ ਨੂੰ ਬੈਠ ਦੇਖਦੇ ਨੇ ਇਸ ਵਿੱਚ ਕੀ ਕੀ ਕਮੀ ਹੈ। ਇਹ ਕਮੀ ਇਸ ਵਿੱਚ ਨਿਕਲ ਜਾਏ ਤਾਂ ਬਹੁਤ ਚੰਗੀ ਸਰਵਿਸ ਕਰ ਸਕਦੇ ਨੇ। ਬਾਗਵਾਨ ਹੈ ਨਾ, ਦਿਲ ਹੁੰਦਾ ਹੈ ਉੱਠ ਕੇ ਪਿਛਾੜੀ ਵਿੱਚ ਜਾ ਕੇ ਦੇਖਾਂ, ਕਿਉਂਕਿ ਪਿਛਾੜੀ ਵਿੱਚ ਵੀ ਤਾਂ ਬੈਠਦੇ ਨੇ ਨਾ। ਚੰਗੇ ਚੰਗੇ ਮਹਾਰਥੀਆਂ ਨੂੰ ਫਰੰਟ ਵਿੱਚ ਬੈਠਣਾ ਚਾਹੀਦਾ ਹੈ। ਇਸ ਵਿੱਚ ਕੋਈ ਧੱਕਾ ਖਾਣ ਦੀ ਗੱਲ ਨਹੀਂ ਹੈ। ਜੇਕਰ ਧੱਕਾ ਆਏਗਾ, ਰੁੱਸੋਗੇ ਤਾਂ ਆਪਣੀ ਤਕਦੀਰ ਨਾਲ ਹੀ ਰੁੱਸੋਗੇ। ਸਾਹਮਣੇ ਫੁੱਲਾਂ ਨੂੰ ਦੇਖ ਕੇ ਅਥਾਹ ਖੁਸ਼ੀ ਹੁੰਦੀ ਹੈ। ਇਹ ਬਹੁਤ ਚੰਗਾ ਹੈ, ਇਸ ਵਿੱਚ ਥੋੜਾ ਡਿਫੈਕਟ ਹੈ। ਇਹ ਬਹੁਤ ਚੰਗਾ ਸਾਫ਼ ਹੈ, ਇਸ ਵਿੱਚ ਕੋਈ ਜੰਕ ਜੰਮੀ ਹੋਈ ਹੈ, ਉਹ ਸਾਰਾ ਕਿਚੜਾ ਨਿਕਾਲਣਾ ਹੈ। ਬਾਪ ਜਿਹਾ ਲਵ ਕੋਈ ਨਹੀਂ ਕਰਦਾ। ਇਸਤਰੀ ਦਾ ਵੀ ਪਤੀ ਵਿੱਚ ਲਵ ਰਹਿੰਦਾ ਹੈ ਨਾ। ਪਤੀ ਦਾ ਐਨਾ ਨਹੀਂ ਹੁੰਦਾ, ਉਹ ਤਾਂ ਦੂਜੀ ਤੀਜੀ ਕਰ ਲੈਂਦੇ ਨੇ। ਇਸਤਰੀ ਦਾ ਪਤੀ ਗਿਆ ਤਾਂ ਬਸ ਯਾ ਹੁਸੈਨ ਕਰਦੀ ਰਹਿੰਦੀ ਹੈ। ਪੁਰਸ਼ਾਂ ਦੇ ਲਈ ਇੱਕ ਜੁੱਤੀ ਗਈ ਤਾਂ ਦੂਜੀ ਲੈ ਲੈਣਗੇ। ਸਰੀਰ ਨੂੰ ਜੁੱਤੀ ਕਿਹਾ ਜਾਂਦਾ ਹੈ ਨਾ। ਸ਼ਿਵ ਬਾਬਾ ਦਾ ਵੀ ਲੌਂਗ ਬੂਟ ਹੈ। ਹੁਣ ਤੁਸੀਂ ਬੱਚੇ ਸਮਝਦੇ ਹੋ।
ਸ਼ਿਵ ਬਾਬਾ ਦਾ ਵੀ ਲੌਂਗ ਬੂਟ ਹੈ ਨਾ। ਹੁਣ ਤੁਸੀਂ ਬੱਚੇ ਸਮਝਦੇ ਹੋ, ਅਸੀਂ ਬਾਬਾ ਨੂੰ ਯਾਦ ਕਰਾਂਗੇ, ਫਸਟ ਕਲਾਸ ਬਣਾਂਗੇ। ਕੋਈ ਕੋਈ ਫੈਸ਼ਨੇਬਲ ਹੁੰਦੇ ਨੇ ਜੋ ਜੁੱਤੀਆਂ ਵੀ ਚਾਰ ਪੰਜ ਰੱਖਦੇ ਨੇ, ਨਹੀਂ ਤਾਂ ਆਤਮਾ ਦੀ ਜੁੱਤੀ ਇੱਕ ਹੈ, ਪੈਰ ਦੀ ਜੁੱਤੀ ਵੀ ਇੱਕ ਹੋਣੀ ਚਾਹੀਦੀ ਹੈ। ਪਰ ਇਹ ਕਿਹੋ ਜਿਹਾ ਫੈਸ਼ਨ ਪੈ ਗਿਆ ਹੈ। ਹੁਣ ਤੁਸੀਂ ਸਮਝਦੇ ਹੋ ਅਸੀਂ ਬਾਪ ਤੋਂ ਕੀ ਵਰਸਾ ਪਾਉਂਦੇ ਹਾਂ। ਅਸੀਂ ਉਸ ਪੈਰਾਡਾਈਜ਼ ਦੇ, ਸਵਰਗ ਦੇ ਮਾਲਿਕ ਬਣ ਰਹੇ ਹਾਂ। ਹੈਵਨ ਨੂੰ ਕਿਹਾ ਜਾਂਦਾ ਵੰਡਰ ਆਫ the world. ਜ਼ਰੂਰ ਹੈਵਨਲੀ ਗੋਡ ਫਾਦਰ ਹੀ ਹੈਵਨ ਸਥਾਪਨ ਕਰਨਗੇ। ਹੁਣ ਤੁਸੀਂ ਪ੍ਰੈਕਟੀਕਲ ਵਿੱਚ ਸ਼੍ਰੀਮਤ ਪਰ ਆਪਣੇ ਲਈ ਸਵਰਗ ਦੀ ਸਥਾਪਨਾ ਕਰ ਰਹੇ ਹੋ। ਇੱਥੇ ਕਿੰਨੇ ਵੱਡੇ ਵੱਡੇ ਮਹਿਲ ਬਣਾਉਂਦੇ ਹੋ, ਸਭ ਖਤਮ ਹੋ ਜਾਣਗੇ। ਤੁਸੀਂ ਉੱਥੇ ਕੀ ਕਰੋਗੇ, ਦਿਲ ਵਿੱਚ ਆਉਣਾ ਚਾਹੀਦਾ ਹੈ। ਇੱਥੇ ਸਾਡੇ ਕੋਲ ਕੁਝ ਵੀ ਨਹੀਂ। ਉਹ ਭਲੇ ਬਾਹਰ ਘਰ ਗ੍ਰਸਤ ਵਿੱਚ ਰਹਿੰਦੇ ਹੋ, ਇਹ ਵੀ ਸਮਝਦੇ ਹੋ ਸਭ ਕੁਝ ਬਾਬਾ ਦਾ ਹੈ, ਸਾਡਾ ਤਾਂ ਕੁਝ ਵੀ ਨਹੀਂ ਹੈ। ਬਾਬਾ ਹੀ ਟਰਸਟੀ, ਬਾਬਾ ਅਸੀਂ ਟਰਸਟੀ ਹਾਂ, ਟਰਸਟੀ ਆਪਣਾ ਕੁਝ ਨਹੀਂ ਰੱਖਦੇ। ਬਾਬਾ ਇਸ ਦਾ ਮਾਲਿਕ ਹੈ, ਇਹ ਸਭ ਕੁਝ ਬਾਬਾ ਦਾ ਹੈ। ਘਰ ਪਰਿਵਾਰ ਵਿੱਚ ਰਹਿੰਦੇ ਹੋਏ ਹਮੇਸ਼ਾ ਐਵੇਂ ਸਮਝੋ। ਸਾਹੂਕਾਰਾਂ ਦੀ ਬੁੱਧੀ ਵਿੱਚ ਗੱਲਾਂ ਆ ਨਾ ਸਕਣ। ਬਾਬਾ ਕਹਿਣਗੇ ਭਲੇ ਬਣਾਓ, ਟਰਸਟੀ ਹੋ ਕੇ ਰਹੋ। ਬਾਬਾ ਤਾਂ ਬੈਠਾ ਹੈ ਨਾ। ਬਾਬਾ ਕਹਿੰਦੇ ਨੇ ਕੁਝ ਵੀ ਕਰੋ, ਬਾਬਾ ਤੋਂ ਇਸ਼ਾਰਾ ਲੈਂਦੇ ਰਹੋ। ਲਿਖਦੇ ਨੇ ਮਕਾਨ ਬਣਾਵਾਂ, ਬਾਬਾ ਕਹਿਣਗੇ ਭਲੇ ਬਣਾਓ, ਟਰਸਟੀ ਹੋ ਕੇ ਰਹੋ, ਬਾਬਾ ਬੈਠਾ ਹੈ। ਬਾਬਾ ਜਾਣਗੇ, ਸਭ ਇਕੱਠੇ ਜਾਣਗੇ ਆਪਣੇ ਘਰ, ਫਿਰ ਤੁਸੀਂ ਚਲੇ ਜਾਓਗੇ ਆਪਣੀ ਰਾਜਧਾਨੀ ਵਿੱਚ। ਸਾਨੂੰ ਫਿਰ ਕਲਪ ਕਲਪ ਆਣਾ ਪਏਗਾ ਤੁਹਾਨੂੰ ਪਾਵਨ ਬਣਾਉਣ ਦੇ ਲਈ। ਮੈਂ ਤਾਂ ਆਪਣੇ ਸਮੇਂ ਤੇ ਆਉਂਦਾ ਹਾਂ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਸਭ ਤੋਂ ਮਮਤਵ ਨਿਕਾਲ ਇੱਕ ਲਵਲੀ ਬਾਪ ਨੂੰ ਯਾਦ ਕਰਨਾ ਹੈ। ਅੰਤਰਮੁਖੀ ਹੋ ਆਪਣੀ ਕਮੀਆਂ ਦੀ ਜਾਂਚ ਕਰਕੇ ਨਿਕਾਲਣੀ ਹੈ। ਵੈਲਿਊਬਲ ਹੀਰਾ ਬਣਨਾ ਹੈ। ਦੂਜਾ, ਜਿਵੇਂ ਬਾਪ ਨੇ ਬੱਚਿਆਂ ਦਾ ਸ਼ਿੰਗਾਰ ਕੀਤਾ, ਐਵੇਂ ਸਭ ਦਾ ਸ਼ਿੰਗਾਰ ਕਰਨਾ ਹੈ। ਕੰਡਿਆਂ ਨੂੰ ਫੁੱਲ ਬਣਾਉਣ ਦੀ ਸੇਵਾ ਵਿੱਚ ਲੱਗ ਜਾਣਾ ਹੈ। ਟਰਸਟੀ ਹੋ ਕੇ ਰਹਿਣਾ ਹੈ। ਵਰਦਾਨ ਹੈ ਬ੍ਰਾਹਮਣ ਜੀਵਨ ਵਿੱਚ ਏਕ ਵਰਤਾ ਦੇ ਪਾਠ ਦੁਆਰਾ ਰੂਹਾਨੀ ਰਾਇਲਟੀ ਵਿੱਚ ਰਹਿਣ ਵਾਲੇ ਸੰਪੂਰਨ ਪਵਿੱਤਰ ਭਵ।
ਬ੍ਰਾਹਮਣ ਜੀਵਨ ਵਿੱਚ ਇੱਕ ਵਰਤਾ ਦੇ ਪਾਠ ਦੁਆਰਾ ਰੂਹਾਨੀ ਰੋਇਲਟੀ ਵਿੱਚ ਰਹਿਣ ਵਾਲੇ ਸੰਪੂਰਨ ਪਵਿੱਤਰ ਭਵ। ਇਸ ਬ੍ਰਾਹਮਣ ਜੀਵਨ ਵਿੱਚ ਇੱਕ ਵਰਤਾ ਦਾ ਪਾਠ ਪੱਕਾ ਕਰ ਪਿਓਰਿਟੀ ਦੀ ਰੋਇਲਟੀ ਨੂੰ ਧਾਰਨ ਕਰ ਲੋ ਤਾਂ ਸਾਰੇ ਕਲਪ ਵਿੱਚ ਇਹ ਰੂਹਾਨੀ ਰੋਇਲਟੀ ਚੱਲਦੀ ਰਹੇਗੀ। ਤੁਹਾਡੀ ਰੂਹਾਨੀ ਰੋਇਲਟੀ ਪਿਓਰਿਟੀ ਦੀ ਚਮਕ ਪਰਮਧਾਮ ਵਿੱਚ ਸਭ ਆਤਮਾਵਾਂ ਵਿੱਚੋਂ ਸ੍ਰੇਸ਼ਟ ਹੈ। ਆਦਿਕਾਲ ਦੇਵਤਾ ਸਰੂਪ ਵਿੱਚ ਇਹ ਪਰਸਨੈਲਿਟੀ ਵਿਸ਼ੇਸ਼ ਰਹੀ ਹੈ। ਮੱਧਕਾਲ ਵਿੱਚ ਤੁਹਾਡੇ ਚਿੱਤਰਾਂ ਦੀ ਵਿਧੀ ਪੂਰਵਕ ਪੂਜਾ ਹੁੰਦੀ ਹੈ। ਇਹ ਸੰਗਮ ਤੇ ਬ੍ਰਾਹਮਣ ਜੀਵਨ ਦਾ ਆਧਾਰ ਪਿਓਰਿਟੀ ਦੀ ਰੋਇਲਟੀ ਹੈ। ਇਸ ਲਈ ਜਦੋਂ ਤੱਕ ਬ੍ਰਾਹਮਣ ਜੀਵਨ ਵਿੱਚ ਜੀਣਾ ਹੈ ਤਬ ਤੱਕ ਸੰਪੂਰਨ ਪਵਿੱਤਰ ਰਹਿਣਾ ਹੀ ਹੈ। ਸਲੋਗਨ ਹੈ, ਤੁਸੀਂ ਸਹਿਨਸ਼ੀਲਤਾ ਦੇ ਦੇਵ ਦੇਵੀ ਬਣੋ ਤਾਂ ਗਾਲਾਂ ਦੇਣ ਵਾਲੇ ਵੀ ਗਲੇ ਲਗਾਣਗੇ। ਤੁਸੀਂ ਸਹਿਨਸ਼ੀਲਤਾ ਦੇ ਦੇਵ ਦੇਵੀ ਬਣੋ ਤਾਂ ਗਾਲਾਂ ਦੇਣ ਵਾਲੇ ਵੀ ਗਲੇ ਲਗਾਣਗੇ। ਓਮ ਸ਼ਾਂਤੀ।